ਲੋਕਲ ਅਤੇ NRI ਰਿਸ਼ਤੇ ਦੇਖਣ ਲਈ ਚੈਨਲ ਨੂੰ subscribe ਕਰੋ। ਅੱਜ ਅਸੀਂ ਲੈ ਕੇ ਆਏ ਹਾਂ ਸ਼ਰਮਾ ਪਰਿਵਾਰ ਦੇ ਲੜਕੇ ਦਾ ਰਿਸ਼ਤਾ, ਜਿਸ ਦੀ ਡੇਟ ਆਫ ਬਰਥ 7 ਜੁਲਾਈ 1995 ਹੈ। ਹਾਈਟ 5 ਫੁੱਟ 10 ਇੰਚ ਹੈ। ਲੜਕੇ ਨੇ BCom ਤੇ MCom India ਵਿੱਚ ਕੀਤੀ ਹੋਈ ਹੈ ਤੇ MBA London ਵਿੱਚ ਕੀਤੀ ਹੈ। ਲੜਕੇ ਕੋਲ UK ਦਾ ਵਰਕ ਪਰਮਿਟ ਹੈ। ਲੜਕੇ ਦੀ ਇੱਕ ਸਿਸਟਰ ਹੈ, ਜੋ ਕਿ ਕੈਨੇਡਾ ਵਿੱਚ ਮੈਰਿਡ ਹੈ। ਇੱਕ ਬ੍ਰਦਰ ਹੈ, ਜੋ ਕਿ ਅਨਮੈਰਿਡ ਹੈ। ਲੜਕੇ ਦੇ ਫਾਦਰ ਡਾਕਟਰ ਹਨ। ਉਹਨਾਂ ਦਾ ਕਲੀਨਿਕ ਜਗਰਾਉਂ, ਪੰਜਾਬ ਵਿੱਚ ਹੈ। ਜੇ ਤੁਸੀਂ ਇਸ ਰਿਸ਼ਤੇ ਦੇ ਲਈ ਚਾਹਵਾਨ ਹੋ ਜਾਂ ਇਸ ਰਿਸ਼ਤੇ ਬਾਰੇ ਕੋਈ ਵੀ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਤੁਸੀਂ ਲੜਕੇ ਦੇ ਫਾਦਰ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਲੜਕੇ ਦੇ ਫਾਦਰ ਦਾ ਕੰਟੈਕਟ ਨੰਬਰ ਸਕਰੀਨ ਤੇ ਲਿਖਿਆ ਹੈ। ਜੇ ਤੁਹਾਡਾ ਰਿਸ਼ਤਾ ਹੋ ਜਾਂਦਾ ਹੈ, ਤਾਂ ਦੋਨਾਂ ਹੀ ਪਾਰਟੀਆਂ ਕੋਲੋਂ ਸਾਡੀ ਕੋਈ ਫੀਸ ਨਹੀਂ।